ਹੋ ਗਈ।
ਬਾਈ ਆਹ ਕੀ ਲਿਖਿਆ ਯਾਰ? ਸਿੰਘਾਪੁਰ ਡੁਬਈ ਵਾਲਾ ਸਵਾਦ ਹੁਣ ਇਸ ਵਾਰ ਛਪਾਰ ਦੇ ਮਿਲੇ। ਸੱਚੀ ਹੋਊ ਯਾਰ ਇਹ?
ਸੱਚੀ ਗੱਲ ਆ ਯਾਰ ਇਹ, ਮੈਨੂੰ ਨਹੀਂ ਲੱਗਦਾ ਯਾਰ।
ਮੈਨੂੰ ਲੱਗਦਾ। ਚੱਲੀਏ ਫਿਰ ਦੇਖੀਏ।
ਚਲੋ ਯਾਰ
ਆਇਆ ਮੇਰੇ ਮਗਰ ਆ ਬਾਈ। ਲੈ ਹੁਣ ਦੇਖਦੇ ਵੀ ਝੂਠੀ ਸਾਬਤ ਹੁੰਦੀ ਆ ਗੱਲ ਕਿ ਕਿਵੇਂ ਹੁੰਦੀ ਆ।
ਲੱਗ ਜੂ ਪਤਾ, ਲੱਗ ਜੂ ਪਤਾ ਅੱਜ। ਝੂਠ ਦਾ ਝੂਠ, ਸੱਚ ਦਾ ਸੱਚ, ਇੱਥੇ ਹੀ ਲੱਗ ਜੂ ਪਤਾ।
ਬਾਈ ਤੁਹਾਨੂੰ ਦੱਸ ਦਿੰਦੇ ਵੀ ਟਿਕਟਾਂ ਅਸੀਂ ਲੈ ਲਈਆਂ ਜੀ। ਉਧਰਲੇ ਪਾਸੇ ਟਿਕਟ ਕਾਊਂਟਰ ਤੇ ਨਿਗਾਹ ਮਰਾ ਦੀ, ਟਿਕਟਾਂ ਸਾਡੇ ਕੋਲ ਦੋ ਆ।
ਟਿਕਟਾਂ ਦੋ ਆ ਮੇਰੇ ਮਿੱਤਰੋ।
ਆਇਓ ਬਾਈ, ਟਿਕਟ ਦਿਖਾ ਦਈਏ। ਲਓ ਜੀ,
ਲਓ ਜੀ, ਆਪਣਾ ਸ਼ਾਟ ਹੋ ਗਿਆ ਸਟਾਰਟ।
ਉੱਥੋਂ ਲਈਏ ਜੀ, ਉਹ ਸਾਹਮਣੇ। ਠੀਕ ਹੈ ਬਾਈ। ਲੈ ਵੀ ਮਾੜਾ ਜਿਹਾ ਟਿਕਟਾਂ ਦਾ ਰੌਲਾ ਪੈ ਚੱਲਿਆ ਸੀਗਾ। ਆਹ ਚੱਕਰ ਆ ਯਾਰ ਇੱਥੇ,
ਲਓ ਜੀ, ਸਟਾਰਟਿੰਗ ਹੋ ਗਿਆ ਕੰਮ ਆਪਣਾ,
ਇਹ ਤਾਂ ਨਹੀਂ ਡੁਬਈ ਵਾਲਾ ਸਵਾਦ ਯਾਰ ਹੈ
ਜਮਾ ਸਿਰਾ ਕਰਾਇਆ ਅਮਰਦੀਪ।
ਬਾਈ। ਆਹ ਦੇਖ, ਡੁਬਈ ਵਾਲਾ ਸਵਾਦ ਅਜੇ ਵੀ ਨਹੀਂ ਆਇਆ
ਆਇਆ ਨਹੀਂ ਹਜੇ, ਗਾਂਹ ਲੱਗ ਜੂ ਪਤਾ, ਲੱਗ ਜੂ ਪਤਾ ਗਾਂਹ ਜਾ ਕੇ ਕੀ ਮਾਹੌਲ ਆ।
ਹੈ। ਇਹਦਾ ਯਾਰ ਝਾਲਣਾ ਝੁੱਲਣਾ ਹੀ ਆ ਮੇਰੇ ਖਿਆਲ ਨਾਲ। ਆਹ ਦੇਖੋ ਇੱਥੋਂ ਆਹ ਚੀਜ਼ ਦਿਖਾ, ਆ ਜਾ। ਇਹਦਾ ਮੱਛੀਆਂ ਮੁੱਛੀਆਂ
ਪਰ ਇੰਨਾ ਨਹੀਂ ਆਇਆ ਹਜੇ, ਥੋੜਾ ਥੋੜਾ ਫੀਲ ਹੋਣ ਲੱਗਿਆ।
ਹੌਲੀ ਹੌਲੀ ਜਿਵੇਂ ਮਾੜਾ ਮਾੜਾ ਨਹੀਂ ਚੱਲਦਾ ਹੁੰਦਾ ਤਾਂ ਇਹਨੂੰ। ਆਹ ਦੇਖ ਹੁਣ ਇੱਥੋਂ ਤੋਂ ਥੋੜਾ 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 ਫੀਲ ਹੋਣ ਲੱਗਿਆ। ਮੱਛੀਆਂ ਦੇਖ ਓਏ ਕਿੰਨੀਆਂ ਸੋਹਣੀਆਂ ਯਾਰ ਹਨਾ।
ਕਿੰਨੀਆਂ ਸੋਹਣੀਆਂ ਯਾਰ, ਲੈ
ਬੱਲੇ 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 ਬੱਲੇ, ਸਿਰਾ ਹੋਇਆ ਪਿਆ ਯਾਰ ਆ ਤਾਂ ਓਏ। ਆਹ ਦੇਖ ਕਿੰਨੀਆਂ ਸੋਹਣੀਆਂ ਯਾਰ। ਇਹ ਛੋਟੇ ਆ ਯਾਰ ਹਜੇ, ਮੈਨੂੰ ਤਾਂ ਲੱਗਦਾ ਉਹ ਗੱਲ ਤਾਂ ਬਣੀ ਨਹੀਂ ਯਾਰ। ਇਹ ਤੁਹਾਨੂੰ ਐਂਡ ਤੇ ਐਂਡ ਤੇ ਤੁਹਾਨੂੰ ਇਹਦਾ ਫੀਡਬੈਕ ਦੇਣਾ ਆਪਾਂ ਵੀ ਅਸੀਂ ਜਿਹੜਾ ਦੋ ਸੌ ਰੁਪਈਆ ਲਾਇਆ, ਹਜੇ ਸਾਨੂੰ ਲੱਗ ਰਿਹਾ ਬਈ ਯਾਰ ਮਿੱਟੀ ਹੋ ਗਏ ਸਾਡੇ ਪੈਸੇ।
ਹਜੇ ਬਣੀ ਨਹੀਂ, ਪੂਰੀ ਨਹੀਂ ਬਣੀ ਗੱਲ ਯਾਰ। ਹਾਂਜੀ ਲੱਗਦਾ
ਹਜੇ ਗਾਂਹ ਜੇ ਕੋਈ ਵੱਖਰੀ ਚੀਜ਼ ਹੋਊ ਫਿਰ ਤੁਹਾਨੂੰ ਉਹ ਵੀ ਦੱਸਾਂਗੇ। ਆ ਜਾਓ ਆ ਜਾਓ। ਉਹ ਤੇਰੀ ਓਏ,
ਉਹ
ਬੱਲੇ ਬੱਲੇ ਓਏ, ਆਹ ਤਾਂ ਕਮਾਲ ਹੋਈ ਪਈ ਆ ਓਏ।
ਇੱਥੇ ਬਣਦੀ ਗੱਲ,
ਹਾਂ ਬਈ ਦੂਗਾ ਹੈਗਾ ਕੋ ਮੁੜਦਾ ਗਾਂਹ ਦੇਖਦੇ ਆ ਹਜੇ।
ਬਣ ਗਈ ਗੱਲ, ਮੁੜਦਾ ਮੁੱਲ ਮੁੜੂਗਾ।
ਲੈ ਆ ਦੇਖ ਓਏ, ਇਹਦਾ ਜਮਾ ਮੁੜਦਾ। ਲੈ ਮੈਨੂੰ ਆ ਯਾਰ ਵਿੱਚ ਨਾ ਵੜ ਜੀ ਯਾਰ, ਕਿ ਡਿੱਗ ਨਾ ਪਈਏ ਹੈ
ਆਲਾ ਸਿਰਾ ਕਰਾਤਾ ਯਾਰ, ਆਲਾ ਘੈਂਟ ਆ ਕੰਮ। ਉਹ ਡਾਰੀ ਲਾ ਦੇਣਾ ਸ਼ੀਸ਼ੇ ਉੱਤੋਂ ਵੀ ਕਦੇ ਤੜਕ ਤੁੜਕ ਨਾ ਜਾਵੇ ਯਾਰ।
ਬਾਲਾ। ਆ ਜਾ ਓਏ ਆ ਜਾ। ਵਾਹ, ਇਹ ਆ ਡਬਈ ਕਹਿੰਦੇ
ਮੱਛੀਆਂ ਹੱਡੀਆਂ ਯਾਰ ਵਿੱਚ, ਲੈ ਇੱਥੇ ਫੀਲ ਹੁੰਦਾ ਬਈ।
ਆ। ਆ ਮੱਛੀਆਂ ਦਿਖਾਈ ਬਾਈ, ਬਹੁਤ ਸੋਹਣੀਆਂ ਯਾਰ, ਕਮਾਲ ਹੋਈ ਪਈ ਆ ਬਾਈ। ਇਧਰੋਂ ਬਾਹਰ ਆ, ਬਾਹਰ ਆਈਏ ਤੂੰ ਬਾਈ, ਇਧਰੋਂ ਬਾਹਰ ਆ। ਠੀਕ ਆ, ਓਕੇ ਆ, ਕੁੱਲ ਮਿਲਾ ਕੇ ਸੋਹਣਾ ਵਾ। ਮੱਛੀਆਂ ਮੁੱਛੀਆਂ ਜੇ ਦੇਖਣ ਨੂੰ। ਕਿਵੇਂ ਹੁਣ ਬਣੀ ਗੱਲਬਾਤ? ਜਦੋਂ ਸਵਾ ਸਵਾਦ ਜਿਹਾ ਹੋਣ ਲੱਗਿਆ ਖਤਮ ਹੋ ਗਿਆ ਨਾ।
ਆਇਆ ਨਹੀਂ, ਸਵਾਦ ਨਹੀਂ ਆਇਆ ਯਾਰ। ਹੋਰ ਯਾਰ
ਠੀਕ ਆ ਬਾ, ਓਕੇ ਆ। ਤੇ ਮੈਂ ਤੁਹਾਨੂੰ ਇਹ ਦੱਸਦਾ ਬਈ ਤੁਸੀਂ ਘਰੇ ਬੈਠੇ ਦੇਖ ਲਿਓ, ਤੁਹਾਨੂੰ ਜੋ ਵੀਡੀਓ 'ਚ ਦਿਖਾਤਾ ਬਾ ਉਹੀ ਕੁਛ ਆ, ਬਾਹਲਾ ਕੁਛ।
ਹਾਂ ਉਹੀ ਕੁਛ, ਆਉਣ ਦੀ ਲੋੜ ਨਹੀਂ, ਦੋ ਖਰਚਣ ਦਾ ਲੋੜ ਨਹੀਂ।
ਜੋ ਸਵਾਦ ਜਿਹਾ ਹੋਣ ਲੱਗਿਆ ਵੀ ਹਾਂ ਯਾਰ ਅੱਗੇ ਕੋ ਹੈਗਾ, ਬਸ ਉੱਥੇ ਹੀ ਖਾ।
ਹਾਂ।
ਚਲੋ ਸ਼ੇਅਰ ਕਰ ਦਿਓ ਮਿੱਤਰੋ, ਅਸੀਂ ਆਪ ਪੈਸੇ ਲਾ ਕੇ ਤੁਹਾਨੂੰ ਦਿਖਾ ਰਹੇ ਹਾਂ। ਸੋ ਵੀਰ ਬਣ ਕੇ ਮਾੜਾ ਜਿਹਾ ਇੱਕ ਸ਼ੇਅਰ ਤੁਹਾਡਾ ਬਹੁਤ ਕੀਮਤੀ ਹੈ। ਧੰਨਵਾਦ।